ਭਵਨ ਸਰੀ ਕੈਨੇਡਾ ਦੇ ਸੰਸਥਾਪਕ ਸ਼੍ਰੀ ਸੁੱਖੀ ਬਾਠ ਜੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੇਟੇ ਅੱਜ ਦਾ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਹਾਂ ਅਸੀਂ, ਬਹੁਤ ਸਾਰੀਆਂ ਸ਼ੁਭ ਇੱਛਾਵਾਂ।
ਮੈਂ ਔਰਤ ਹਾਂ, ਮੈਂ ਔਰਤ ਹਾਂ, ਮੇਰੀ ਵੱਖਰੀ ਹੈ ਪਹਿਚਾਨ। ਕਦੇ ਚੰਡੀ ਦਾ ਮੈਂ ਰੂਪ ਧਰਾਂ ਤੇ ਕਦੇ ਮਾਈ ਭਾਗੋ ਵਾਂਗ ਤੂਫਾਨ। ਮੈਨੂੰ ਜੱਗ ਜਨਨੀ ਵੀ ਆਖਦੇ, ਮੈਨੂੰ ਜੱਗ ਜਨਨੀ ਵੀ ਆਖਦੇ, ਸਿਫਤਾਂ ਕਰਦੇ ਗ੍ਰੰਥ ਕੁਰਾਨ। ਜੋ ਜੁੱਤੀ ਸਮਝਣ ਪੈਰ ਦੀ, ਬਣਾ ਉਹਨਾਂ ਲਈ ਸ਼ਮਸ਼ਾਨ, ਬਣਾ ਉਹਨਾਂ ਲਈ ਸ਼ਮਸ਼ਾਨ। ਦੱਬ ਕੇ ਰਹਿਣਾ ਨਹੀਂ ਸਿੱਖਦੀ ਮੈਂ, ਦੱਬ ਕੇ ਰਹਿਣਾ ਨਹੀਂ ਸਿੱਖਦੀ ਮੈਂ, ਮੈਂ ਤਾਂ ਚੰਨ ਤੇ ਵੀ ਭਰੀਆਂ ਉਡਾਰੀਆਂ ਨੇ। ਥੱਕ ਹਾਰ ਪੈਰ ਪਿੱਛੇ ਨਾ ਮੋੜਾਂ, ਓ ਮੈਂ ਤਾਂ ਕੱਲੀ ਨੇ ਜੰਗਾਂ ਵੀ ਸਿਰੇ ਚਾੜੀਆਂ ਨੇ, ਮੈਂ ਤਾਂ ਕੱਲੀ ਨੇ ਜੰਗਾਂ ਵੀ ਸਿਰੇ ਚਾੜੀਆਂ ਨੇ। ਮੈਂ ਸ਼ੋਸ਼ਣ ਮੂਹਰੇ ਡਟ ਜਾਵਾਂ, ਮੈਂ ਸ਼ੋਸ਼ਣ ਮੂਹਰੇ ਡਟ ਜਾਵਾਂ, ਚੁੱਕ ਲਵਾਂ ਸ਼ਮਸ਼ੀਰ, ਮੈਨੂੰ ਕਮਜ਼ੋਰ ਨਾ ਸਮਝਣਾ, ਮੈਂ ਜਨਮੇ ਯੋਧੇ ਵੀਰ, ਮੈਂ ਜਨਮੇ ਯੋਧੇ ਵੀਰ। ਮੈਂ ਰਣ ਤੱਤੇ ਵਿੱਚ ਜੂਝ ਕੇ, ਮੈਂ ਰਣ ਤੱਤੇ ਵਿੱਚ ਜੂਝ ਕੇ ਵੈਰੀ ਕੀਤੇ ਲਹੂ ਲੁਹਾਨ। ਮੇਰਾ ਰੁਤਬਾ ਖੈਬਰ ਜਾਣਦਾ, ਕਿਉਂਕਿ ਮੇਰੀ ਕੁੱਖੋਂ ਹੀ ਜਨਮਿਆ ਸੀ ਯੋਧਾ ਨਲੂਆ ਸ਼ੇਰ ਬਲਵਾਨ, ਯੋਧਾ ਨਲੂਆ ਸ਼ੇਰ ਬਲਵਾਨ। ਮਮਤਾ ਦੀ ਮੈਂ ਮੂਰਤ ਹਾਂ, ਮਮਤਾ ਦੀ ਮੈਂ ਮੂਰਤ ਹਾਂ, ਮੈਂ ਜਗ ਜਨਨੀ ਦੀ ਸੂਰਤ ਹਾਂ, ਮੈਂ ਜਗ ਜਨਨੀ ਦੀ ਸੂਰਤ ਹਾਂ। ਜੋ ਸਮਝਣ ਮੈਨੂੰ ਕਮਜ਼ੋਰ, ਜੋ ਸਮਝਣ ਮੈਨੂੰ ਕਮਜ਼ੋਰ, ਮੈਂ ਮਚਾ ਦੇਵਾਂ ਫਿਰ ਸ਼ੋਰ, ਮੈਂ ਮਚਾ ਦੇਵਾਂ ਫਿਰ ਸ਼ੋਰ। ਜਦ ਜ਼ੁਲਮ ਹਨੇਰੀ ਵਰਤਦੀ, ਜਦ ਜ਼ੁਲਮ ਹਨੇਰੀ ਵਰਤਦੀ, ਮੈਂ ਚੰਡੀ ਵੀ ਬਣ ਕੇ ਬਰਸਦੀ। ਮੈਂ ਕਦੇ ਨਾ ਮੰਨੀ ਹਾਰ, ਮੈਂ ਕਦੇ ਨਾ ਮੰਨੀ ਹਾਰ। ਮੈਂ ਹਰ ਇੱਕ ਔਰਤ ਨੂੰ ਅਰਜ਼ ਕਰਾਂ, ਮੈਂ ਹਰ ਇੱਕ ਔਰਤ ਨੂੰ ਅਰਜ਼ ਕਰਾਂ, ਦਿਲ ਦੀਆਂ ਸਦਰਾਂ ਦੇ ਖੋਲ ਹੁਣ ਜਿੰਦਰੇ, ਦਿਲ ਦੀਆਂ ਸਦਰਾਂ ਦੇ ਖੋਲ ਹੁਣ ਜਿੰਦਰੇ, ਚਾਹੇ ਤਾਂ ਹਰ ਸ਼ੈ ਤੇਰੀ ਏ, ਚਾਹੇ ਤਾਂ ਹਰ ਸ਼ੈ ਤੇਰੀ ਏ। ਇਹ ਔਰਤ ਗੁਲਾਮ ਸੁਪਨਿਆਂ ਦੀ ਹੁਣ ਭੁਲਾ ਦੇ ਕਹਾਣੀ, ਗੁਲਾਮ ਸੁਪਨਿਆਂ ਦੀ ਭੁਲਾ ਦੇ ਕਹਾਣੀ, ਚਾਹੇ ਤਾਂ ਹਰ ਸ਼ੈ ਤੇਰੀ ਏ, ਕਮਜ਼ੋਰ ਖੁਦ ਨੂੰ ਤੂੰ ਕਦੇ ਨਾ ਜਾਣੀ, ਕਮਜ਼ੋਰ ਖੁਦ ਨੂੰ ਤੂੰ ਕਦੇ ਨਾ ਜਾਣੀ। ਨਾ ਕਰੋ ਮੈਨੂੰ ਮਜਬੂਰ, ਨਾ ਕਰੋ ਮੈਨੂੰ ਮਜਬੂਰ ਕਿ ਮੈਂ ਚੁੱਕ ਲਵਾਂ ਹਥਿਆਰ, ਨਾ ਕਰੋ ਮੈਨੂੰ ਮਜਬੂਰ ਕਿ ਮੈਂ ਕਰਾਂ ਆਪਣੇ ਹੱਥ ਲਾਲ, ਕਿ ਮੈਂ ਕਰਾਂ ਆਪਣੇ ਹੱਥ ਲਾਲ। ਅੱਜ ਕਰੋ ਸਾਰੇ, ਅੱਜ ਕਰੋ ਸਾਰੇ ਮੇਰੇ ਨਾਲ ਕਰਾਰ, ਅੱਜ ਕਰੋ ਸਾਰੇ ਮੇਰੇ ਨਾਲ ਕਰਾਰ, ਕਰੋਗੇ ਜਗ ਜਨਨੀ ਦਾ ਸਤਿਕਾਰ। ਜਗ ਜਨਨੀ ਨੂੰ ਦੇ ਦਿਓ ਹੁਣ ਉਹਦੇ ਹਿੱਸੇ ਦਾ ਪਿਆਰ, ਜਗ ਜਨਨੀ ਨੂੰ ਦੇ ਦਿਓ ਹੁਣ ਉਹਦੇ ਹਿੱਸੇ ਦਾ ਸਤਿਕਾਰ, ਜਗ ਜਨਨੀ ਨੂੰ ਦੇ ਦਿਓ ਹੁਣ ਉਹਦੇ ਹਿੱਸੇ ਦਾ ਸਤਿਕਾਰ।
ਨੰਨੀ ਮੁੰਨੀ ਪਰੀ ਆਈ, ਨੰਨੀ ਮੁੰਨੀ ਪਰੀ ਆਈ, ਘਰ ਦੇ ਵਿੱਚ ਰੌਣਕ ਆਈ। ਨੰਨੀ ਮੁੰਨੀ ਪਰੀ ਆਈ, ਘਰ ਦੇ ਵਿੱਚ ਰੌਣਕ ਆਈ, ਵੱਡੀ ਹੋ ਕੇ ਬਣ ਜੂ ਅਫਸਰ, ਵੱਡੀ ਹੋ ਕੇ ਬਣ ਜੂ ਅਫਸਰ, ਕਾਹਤੋਂ ਮੁੰਡਾ ਮੁੰਡਾ ਲਾਈ, ਕਾਹਤੋਂ ਮੁੰਡਾ ਮੁੰਡਾ ਲਾਈ। ਛੋਟੀ ਉਮਰੇ ਪਿਆਰ ਲੈਂਦੀਆਂ, ਛੋਟੀ ਉਮਰੇ ਪਿਆਰ ਲੈਂਦੀਆਂ, ਵੱਡੀਆਂ ਹੋ ਦੁੱਖ ਵੰਡ ਲੈਂਦੀਆਂ। ਛੋਟੀ ਉਮਰੇ ਪਿਆਰ ਲੈਂਦੀਆਂ, ਵੱਡੀਆਂ ਹੋ ਦੁੱਖ ਵੰਡ ਲੈਂਦੀਆਂ, ਉਮਰਾਂ ਤੱਕ ਇਹ ਬਣਨ ਸਹਾਰੇ, ਉਮਰਾਂ ਤੱਕ ਇਹ ਬਣਨ ਸਹਾਰੇ, ਇਸ ਵਿੱਚ ਕੋਈ ਸ਼ੱਕ ਨਾ ਪਾਈ, ਇਸ ਵਿੱਚ ਕੋਈ ਸ਼ੱਕ ਨਾ ਪਾਈ। ਵੇ ਲੋਕੋ ਕਾਹਤੋਂ ਮੁੰਡਾ ਮੁੰਡਾ ਲਾਈ, ਵੇ ਲੋਕੋ ਕਾਹਤੋਂ ਮੁੰਡਾ ਮੁੰਡਾ ਲਾਈ। ਜਿਸ ਦਿਨ ਵੀ ਕਿਸੇ ਮਹਿਕਮੇ 'ਚ ਆਵਣ, ਜਿਸ ਦਿਨ ਵੀ ਕਿਸੇ ਮਹਿਕਮੇ 'ਚ ਆਵਣ, ਮਾਂ ਬਾਪ ਦੀ ਸ਼ਾਨ ਵਧਾਵਣ। ਜਿਸ ਦਿਨ ਵੀ ਕਿਸੇ ਮਹਿਕਮੇ 'ਚ ਆਵਣ, ਮਾਂ ਬਾਪ ਦੀ ਸ਼ਾਨ ਵਧਾਵਣ, ਦੇਸ਼ ਦੀ ਕਰਨ ਇਹ ਆਪ ਅਗਵਾਈ, ਦੇਸ਼ ਦੀ ਕਰਨ ਇਹ ਆਪ ਅਗਵਾਈ। ਵੇ ਲੋਕੋ ਕਾਹਤੋਂ ਮੁੰਡਾ ਮੁੰਡਾ ਲਾਈ, ਵੇ ਲੋਕੋ ਕਾਹਤੋਂ ਮੁੰਡਾ ਮੁੰਡਾ ਲਾਈ। ਤਿੰਨ ਰੋਲ ਨਿਭਾਉਂਦੀਆਂ ਨੇ, ਤਿੰਨ ਰੋਲ ਨਿਭਾਉਂਦੀਆਂ ਨੇ, ਮਾਂ, ਭੈਣ, ਪਤਨੀ ਭਾਈ। ਤਿੰਨ ਰੋਲ ਨਿਭਾਉਂਦੀਆਂ ਨੇ, ਮਾਂ, ਭੈਣ, ਪਤਨੀ ਭਾਈ, ਪਰ ਕਿਸੇ ਇਹਨਾਂ ਦੀ ਕਦਰ ਨਾ ਪਾਈ, ਪਰ ਕਿਸੇ ਇਹਨਾਂ ਦੀ ਕਦਰ ਨਾ ਪਾਈ। ਵੇ ਲੋਕੋ ਕਾਹਤੋਂ ਮੁੰਡਾ ਮੁੰਡਾ ਲਾਈ, ਵੇ ਲੋਕੋ ਕਾਹਤੋਂ ਮੁੰਡਾ ਮੁੰਡਾ ਲਾਈ। ਘਰ ਦੀ ਰੌਣਕ ਹੁੰਦੀਆਂ ਧੀਆਂ, ਘਰ ਦੀ ਰੌਣਕ ਹੁੰਦੀਆਂ ਧੀਆਂ, ਘਰ ਦੀ ਸ਼ਾਨ ਵਧਾਉਂਦੀਆਂ ਨੇ। ਘਰ ਦੀ ਰੌਣਕ ਹੁੰਦੀਆਂ ਧੀਆਂ, ਘਰ ਦੀ ਸ਼ਾਨ ਵਧਾਉਂਦੀਆਂ ਨੇ। ਸੁੰਨਾ ਸੁੰਨਾ ਜਿਹਾ ਜਾਪੇ ਵਿਹੜਾ, ਸੁੰਨਾ ਸੁੰਨਾ ਜਿਹਾ ਜਾਪੇ ਵਿਹੜਾ, ਜਦ ਇਹਨਾਂ ਦੀ ਦੇਵੇ ਨਾ ਆਵਾਜ਼ ਸੁਣਾਈ, ਜਦ ਇਹਨਾਂ ਦੀ ਦੇਵੇ ਨਾ ਆਵਾਜ਼ ਸੁਣਾਈ। ਵੇ ਲੋਕੋ ਕਾਹਤੋਂ ਮੁੰਡਾ ਮੁੰਡਾ ਲਾਈ, ਵੇ ਲੋਕੋ ਕਾਹਤੋਂ ਮੁੰਡਾ ਮੁੰਡਾ ਲਾਈ।
ਧੀਓ ਭੈਣੋ ਕਰੋ ਤਰੱਕੀ, ਧੀਓ ਭੈਣੋ ਕਰੋ ਤਰੱਕੀ, ਹਰ ਪਾਸੇ ਹੋ ਜਾਊ ਚੜ੍ਹਾਈ। ਵੇ ਲੋਕੋ ਕਾਹਤੋਂ ਮੁੰਡਾ ਮੁੰਡਾ ਲਾਈ, ਵੇ ਲੋਕੋ ਕਾਹਤੋਂ ਮੁੰਡਾ ਮੁੰਡਾ ਲਾਈ, ਵੇ ਲੋਕੋ ਕਾਹਤੋਂ ਮੁੰਡਾ ਮੁੰਡਾ ਲਾਈ।
ਧੀਆਂ ਤਾਂ ਘਰ ਦਾ ਸ਼ਿੰਗਾਰ ਹੁੰਦੀਆਂ, ਵਿਹੜੇ ਦੀਆਂ ਰੌਣਕਾਂ ਤੇ ਬਹਾਰ ਹੁੰਦੀਆਂ। ਧੀਆਂ ਤਾਂ ਘਰ ਦਾ ਸ਼ਿੰਗਾਰ ਹੁੰਦੀਆਂ, ਵਿਹੜੇ ਦੀਆਂ ਰੌਣਕਾਂ ਤੇ ਬਹਾਰ ਹੁੰਦੀਆਂ। ਅੱਜ ਸੁਣ ਕੇ ਹੀ ਜਾਇਓ, ਅੱਜ ਸੁਣ ਕੇ ਹੀ ਜਾਇਓ ਇਸ ਧੀ ਦੇ ਬੋਲ, ਜੋ ਜੰਮਣ ਤੋਂ ਪਹਿਲਾਂ ਨੇ ਪਾਪ ਸਹਿੰਦੀਆਂ। ਲੋਕੋ ਧੀਆਂ ਆਨ ਬਾਨ ਤੇ ਸ਼ਾਨ ਹੁੰਦੀਆਂ, ਮਾਪਿਆਂ ਦੀ ਪਹਿਚਾਨ ਹੁੰਦੀਆਂ। ਮਾਂ ਪਿਓ ਨਾਲ ਪਿਆਰ, ਮਾਂ ਪਿਓ ਨਾਲ ਪਿਆਰ ਅਸੀਂ ਮੁੰਡਿਆਂ ਤੋਂ ਵੀ ਵੱਧ ਕਰਦੀਆਂ। ਮਾਂ ਪਿਓ ਨਾਲ ਪਿਆਰ ਅਸੀਂ ਮੁੰਡਿਆਂ ਤੋਂ ਵੀ ਵੱਧ ਕਰਦੀਆਂ। ਇੰਨੀਆਂ ਸਿਆਣੀਆਂ ਕਿ ਪਿਓ ਦੀ ਇੱਕ ਘੂਰੀ ਤੋਂ ਵੀ ਡਰਦੀਆਂ, ਪਿਓ ਦੀ ਇੱਕ ਘੂਰੀ ਤੋਂ ਵੀ ਡਰਦੀਆਂ। ਧੀਆਂ ਤਾਂ ਦੇਖ ਦੇਖ ਮਾਪਿਆਂ ਨੂੰ ਜਿਉਂਦੀਆਂ, ਧੀਆਂ ਤਾਂ ਦੇਖ ਦੇਖ ਮਾਪਿਆਂ ਨੂੰ ਜਿਉਂਦੀਆਂ, ਦੂਜਿਆਂ ਦੀ ਖੁਸ਼ੀ ਵਿੱਚ ਆਪਣੀ ਖੁਸ਼ੀ ਮਨਾਉਂਦੀਆਂ। ਧੀਆਂ ਤਾਂ ਦੇਖ ਦੇਖ ਮਾਪਿਆਂ ਨੂੰ ਜਿਉਂਦੀਆਂ, ਦੂਜਿਆਂ ਦੀ ਖੁਸ਼ੀ ਵਿੱਚ ਆਪਣੀ ਖੁਸ਼ੀ ਮਨਾਉਂਦੀਆਂ। ਉਸ ਰੱਬ ਵਾਂਗ, ਉਸ ਰੱਬ ਵਾਂਗ ਆਪਣੇ ਪਰਿਵਾਰ ਨੂੰ ਧਿਆਉਂਦੀਆਂ, ਉਸ ਰੱਬ ਵਾਂਗ ਆਪਣੇ ਪਰਿਵਾਰ ਨੂੰ ਧਿਆਉਂਦੀਆਂ। ਐਵੇਂ ਦੂਜਿਆਂ ਨੂੰ ਨਾ ਨੀਵੇਂ ਹੋਇਆਂ ਦਾ ਅਹਿਸਾਸ ਦਿਵਾਉਂਦੀਆਂ, ਐਵੇਂ ਦੂਜਿਆਂ ਨੂੰ ਨਾ ਨੀਵੇਂ ਹੋਇਆਂ ਦਾ ਅਹਿਸਾਸ ਦਿਵਾਉਂਦੀਆਂ। ਰਾਜ ਕੌਰ ਵੀ ਕਿਸੇ ਦੀ ਜਾਈ ਸੀ, ਰਾਜ ਕੌਰ ਵੀ ਕਿਸੇ ਦੀ ਜਾਈ ਸੀ, ਮਹਾ ਸਿੰਘ ਨਾਲ ਉਹ ਵਿਆਹੀ ਸੀ, ਮਹਾ ਸਿੰਘ ਨਾਲ ਉਹ ਵਿਆਹੀ ਸੀ। ਸ਼ੇਰੇ ਪੰਜਾਬ ਦੀ ਉਹ ਮਾਈ ਸੀ, ਸ਼ੇਰੇ ਪੰਜਾਬ ਦੀ ਉਹ ਮਾਈ ਸੀ। ਉਸ ਦੇ ਪੱਲੇ ਨਾਲ ਇੱਕ ਚੰਗੀ ਧੀ, ਚੰਗੀ ਪਤਨੀ ਅਤੇ ਚੰਗੀ ਮਾਂ ਦੀ ਕਮਾਈ ਸੀ। ਐਵੇਂ ਲੋਕੋ ਪਾਪ ਨਾ ਕਮਾਇਓ, ਐਵੇਂ ਲੋਕੋ ਪਾਪ ਨਾ ਕਮਾਇਓ, ਪੁੱਤਾਂ ਵਾਂਗ ਮੈਨੂੰ ਵੀ ਤੁਸੀਂ ਚਾਹਿਓ, ਪੁੱਤਾਂ ਵਾਂਗ ਧੀਆਂ ਨੂੰ ਵੀ ਲਾਡ ਲਡਾਇਓ, ਪੁੱਤਾਂ ਵਾਂਗ ਧੀਆਂ ਨੂੰ ਵੀ ਲਾਡ ਲਡਾਇਓ। ਧੰਨਵਾਦ।
ਲੈ ਦੇਖ ਲੈ ਅੰਮੀਏ ਪੜ੍ਹ ਗਈ ਮੈਂ, ਲੈ ਦੇਖ ਲੈ ਅੰਮੀਏ ਪੜ੍ਹ ਗਈ ਮੈਂ, ਆਪਣੇ ਪੈਰਾਂ ਤੇ ਖੜ੍ਹ ਗਈ ਮੈਂ। ਲੈ ਦੇਖ ਲੈ ਅੰਮੀਏ ਪੜ੍ਹ ਗਈ ਮੈਂ, ਆਪਣੇ ਪੈਰਾਂ ਤੇ ਖੜ੍ਹ ਗਈ ਮੈਂ। ਜ਼ਿੰਦਗੀ ਹਸੀਨ ਬਣਾ ਲਈ ਮੈਂ, ਦੁਨੀਆ ਰੰਗੀਨ ਵਸਾ ਲਈ ਮੈਂ।
ਇੱਕ ਸੁਪਨਾ ਮੈਂ ਵੀ ਸਜਾਇਆ ਏ, ਇੱਕ ਸੁਪਨਾ ਮੈਂ ਵੀ ਸਜਾਇਆ ਏ, ਸੁਪਨਿਆਂ ਦਾ ਮਹਿਲ ਬਣਾਇਆ ਏ। ਜਦ ਉਡਾਰੀ ਲਾਉਂਦੀ ਡਿੱਗ ਪੈਂਦੀ, ਤਾਂ ਉੱਡਣਾ ਤੂੰ ਹੀ ਸਿਖਾਇਆ ਏ, ਤਾਂ ਉੱਡਣਾ ਤੂੰ ਹੀ ਸਿਖਾਇਆ ਏ। ਬਲਾਵਾਂ ਨੂੰ ਨਾ ਕਦੇ ਪਾਉਣ ਦਊਂ ਘੇਰਾ, ਬਲਾਵਾਂ ਨੂੰ ਨਾ ਕਦੇ ਪਾਉਣ ਦਊਂ ਘੇਰਾ, ਧੀ ਨਹੀਂ ਸਗੋਂ ਪੁੱਤ ਹਾਂ ਤੇਰਾ, ਧੀ ਨਹੀਂ ਸਗੋਂ ਪੁੱਤ ਹਾਂ ਤੇਰਾ। ਢਾਲ ਬਣ ਕੇ ਨਾਲ ਰਹੂੰਗੀ ਤੇਰੇ, ਢਾਲ ਬਣ ਕੇ ਨਾਲ ਰਹੂੰਗੀ ਤੇਰੇ, ਨਾਲ ਰਹਿ ਕੇ ਕਰੂੰਗੀ ਦੂਰ ਹਨੇਰੇ, ਨਾਲ ਰਹਿ ਕੇ ਕਰੂੰਗੀ ਦੂਰ ਹਨੇਰੇ। ਤੇਰੇ ਬਚਪਨ ਦੇ ਜੋ ਖ਼ੁਆਬ ਟੁੱਟੇ, ਤੇਰੇ ਬਚਪਨ ਦੇ ਜੋ ਖ਼ੁਆਬ ਟੁੱਟੇ, ਉਹਨਾਂ ਨੂੰ ਮੈਂ ਹੀ ਜੋੜੂੰਗੀ। ਤੇਰੀ ਰੁਲਦੀ ਖੁੱਲਦੀ ਜ਼ਿੰਦਗੀ ਨੂੰ ਮੈਂ ਸੁਰਗਾਂ ਦੇ ਵੱਲ ਮੋੜੂੰਗੀ, ਤੇਰੀ ਰੁਲਦੀ ਖੁੱਲਦੀ ਜ਼ਿੰਦਗੀ ਨੂੰ ਮੈਂ ਸੁਰਗਾਂ ਦੇ ਵੱਲ ਮੋੜੂੰਗੀ। ਤੇਰੇ ਕਦਮਾਂ ਦੇ ਵਿੱਚ ਜੰਨਤ ਮੇਰੀ, ਤੇਰੇ ਕਦਮਾਂ ਦੇ ਵਿੱਚ ਜੰਨਤ ਮੇਰੀ, ਹਰ ਵਾਰ ਤੇਰੇ 'ਚ ਰੱਬ ਵੇਖਿਆ ਏ। ਮੈਨੂੰ ਪਾਉਣ ਲਈ ਬਹੁਤ ਕਸ਼ਟ ਸਹਾਰੇ ਤੂੰ, ਤਾਂ ਹੀ ਰੱਬ ਦੀ ਥਾਂ ਤੈਨੂੰ ਮੱਥਾ ਟੇਕਿਆ ਏ, ਤਾਂ ਹੀ ਰੱਬ ਦੀ ਥਾਂ ਤੈਨੂੰ ਮੱਥਾ ਟੇਕਿਆ ਏ। ਜਦੋਂ ਕਿਤੇ ਤੂੰ ਰੋਂਦੀ ਹੋਵੇਂ, ਜਦੋਂ ਕਿਤੇ ਤੂੰ ਰੋਂਦੀ ਹੋਵੇਂ, ਮੈਂ ਦਿਲ ਤੇ ਪੱਥਰ ਜਿਹਾ ਧਰ ਲੈਂਦੀ ਹਾਂ। ਜੇ ਕਿਤੇ ਤੂੰ ਦੁਖੀ ਹੋਵੇਂ, ਮੈਂ ਵੀ ਮਨ ਜਿਹਾ ਭਰ ਲੈਂਦੀ ਹਾਂ। ਜਦੋਂ ਕਿਤੇ ਤੂੰ ਦੁਖੀ ਹੋਵੇਂ, ਮੈਂ ਵੀ ਮਨ ਜਿਹਾ ਭਰ ਲੈਂਦੀ ਹਾਂ। ਰੱਬ ਸਦੀਆਂ ਤੀਕ ਜਿਉਂਦੀ ਰੱਖੇ ਤੈਨੂੰ, ਰੱਬ ਸਦੀਆਂ ਤੀਕ ਜਿਉਂਦੀ ਰੱਖੇ ਤੈਨੂੰ, ਤੂੰ ਸਾਥ ਮੇਰਾ ਕਦੇ ਛੱਡੀ ਨਾ। ਲੋੜ ਪਈ ਤਾਂ ਦੁਨੀਆ ਨੇ ਇੱਕ ਪਾਸੇ ਹੋ ਜਾਣਾ, ਲੋੜ ਪਈ ਤਾਂ ਦੁਨੀਆ ਨੇ ਇੱਕ ਪਾਸੇ ਹੋ ਜਾਣਾ, ਪਰ ਤੂੰ ਹੱਥ ਮੇਰਾ ਕਦੇ ਛੱਡੀ ਨਾ, ਪਰ ਤੂੰ ਹੱਥ ਮੇਰਾ ਕਦੇ ਛੱਡੀ ਨਾ। ਤੂੰ ਹੈਗੀ ਏ ਮੇਰੇ ਕੋਲ ਜੇਕਰ, ਤੂੰ ਹੈਗੀ ਏ ਮੇਰੇ ਕੋਲ ਜੇਕਰ, ਮੇਰੀ ਰੂਹ ਇਹ ਸੋਚ ਕੇ ਖਿੜ ਜਾਂਦੀ। ਜੇ ਲੋੜ ਪਵੇ ਤੂੰ ਮੇਰੇ ਲਈ ਦੁਨੀਆ ਮੂਹਰੇ ਵੀ ਅੜ ਜਾਂਦੀ, ਜੇ ਲੋੜ ਪਵੇ ਤੂੰ ਮੇਰੇ ਲਈ ਦੁਨੀਆ ਮੂਹਰੇ ਵੀ ਅੜ ਜਾਂਦੀ।
ਮੇਰਾ ਇਹ ਸਕੂਲ ਮੈਨੂੰ ਬੜਾ ਯਾਦ ਆਉਣਾ ਏ, ਲੰਘਦਿਆਂ ਟੱਪਦਿਆਂ ਨੂੰ ਖਿਆਲਾਂ ਨੇ ਸਤਾਉਣਾ ਏ। ਮੇਰਾ ਇਹ ਸਕੂਲ ਮੈਨੂੰ ਬੜਾ ਯਾਦ ਆਉਣਾ ਏ, ਲੰਘਦਿਆਂ ਟੱਪਦਿਆਂ ਨੂੰ ਖਿਆਲਾਂ ਨੇ ਸਤਾਉਣਾ ਏ। ਯਾਦ ਆਉਣੀ, ਯਾਦ ਆਉਣੀ ਜਦ ਮੈਨੂੰ ਕੱਲੀ ਕੱਲੀ ਗੱਲ ਏ, ਦਿਲ ਵਿੱਚ ਹੋਣੀ ਫੇਰ ਬੜੀ ਹਲ ਚਾਲੇ। ਆਉਣੀ ਯਾਦ ਯਾਦ ਮੈਨੂੰ ਕੱਲੀ ਕੱਲੀ ਗੱਲ ਏ, ਦਿਲ ਵਿੱਚ ਹੋਣੀ ਫੇਰ ਬੜੀ ਹਲ ਚਾਲੇ। ਤਾਂ ਹੀ ਦੱਸ, ਤਾਂ ਹੀ ਦੱਸ ਮੈਥੋਂ ਕਿੱਥੇ ਭੁੱਲ ਹੋਣੀਆਂ, ਮੈਨੂੰ ਮੇਰੇ ਸਕੂਲ ਦੀਆਂ ਯਾਦਾਂ ਨੇ ਆਉਣੀਆਂ। ਦੱਸ ਮੈਥੋਂ ਕਿੱਥੇ ਭੁੱਲ ਹੋਣੀਆਂ,
ਮੈਨੂੰ ਮੇਰੇ ਸਕੂਲ ਦੀਆਂ ਯਾਦਾਂ ਨੇ ਆਉਣੀਆਂ। ਜਦੋਂ ਕਿਤੇ ਇੱਕ ਦੋ ਨੇ ਇਕੱਠੇ ਹੋਣਾ ਏ, ਜਦੋਂ ਕਿਤੇ ਇੱਕ ਦੋ ਨੇ ਇਕੱਠੇ ਹੋਣਾ ਏ, ਯਾਦਾਂ ਦੀ ਕਿਤਾਬ ਖੋਲ ਬੜਾ ਰੋਣਾ ਏ। ਜਿਹੜੀਆਂ ਗੱਲਾਂ ਸੀ ਇਕੱਠਿਆਂ ਨੇ ਕੀਤੀਆਂ, ਜਿਹੜੀਆਂ ਗੱਲਾਂ ਸੀ ਇਕੱਠਿਆਂ ਨੇ ਕੀਤੀਆਂ, ਪਲਾਂ ਵਿੱਚ ਬਣ ਜਾਣੀਆਂ ਉਹ ਹੱਡ ਬੀਤੀਆਂ, ਪਲਾਂ ਵਿੱਚ ਬਣ ਜਾਣੀਆਂ ਉਹ ਹੱਡ ਬੀਤੀਆਂ। ਪਤਾ ਨਹੀਂ ਉਹ ਹੁਣ ਕਦੋਂ ਅਸੀਂ ਇਕੱਠੇ ਹੋਣਾ ਏ, ਪਤਾ ਨਹੀਂ ਉਹ ਹੁਣ ਕਦੋਂ ਅਸੀਂ ਇਕੱਠੇ ਹੋਣਾ ਏ। ਇਹੀ ਗੱਲਾਂ ਸੋਚ ਸੋਚ ਇਹ ਅੱਖਾਂ ਰੋਣੀਆਂ, ਹਾਏ ਦੱਸ ਮੈਥੋਂ ਕਿੱਥੇ ਭੁੱਲ ਹੋਣੀਆਂ, ਮੈਨੂੰ ਮੇਰੇ ਸਕੂਲ ਦੀਆਂ ਯਾਦਾਂ ਨੇ ਆਉਣੀਆਂ। ਦੱਸ ਮੈਥੋਂ ਕਿੱਥੇ ਭੁੱਲ ਹੋਣੀਆਂ, ਮੈਨੂੰ ਮੇਰੇ ਸਕੂਲ ਦੀਆਂ ਯਾਦਾਂ ਨੇ ਆਉਣੀਆਂ। ਜਦੋਂ ਅਸੀਂ ਗਲਤੀ ਸੀ ਕੋਈ ਕਰਨੀ, ਜਦੋਂ ਅਸੀਂ ਗਲਤੀ ਸੀ ਕੋਈ ਕਰਨੀ, ਟੀਚਰਾਂ ਨੇ ਆਪਣਾ ਬਣਾ ਕੇ ਸੁਣਾ ਦੇਣਾ ਸੀ, ਟੀਚਰਾਂ ਨੇ ਆਪਣਾ ਬਣਾ ਕੇ ਸੁਣਾ ਦੇਣਾ ਸੀ। ਅਸੀਂ ਕਦੇ ਕਿਸੇ ਗੱਲ ਦਾ ਨਾ ਗੁੱਸਾ ਕੀਤਾ ਸੀ, ਕਦੇ ਕਿਸੇ ਗੱਲ ਦਾ ਨਾ ਗੁੱਸਾ ਕੀਤਾ ਸੀ, ਹਰ ਗੱਲ ਨੂੰ ਹੀ ਹਾਸੇ ਵਿੱਚ ਪਾ ਲੈਣਾ ਸੀ। ਕਿਹਨੇ ਸੋਚਿਆ ਸੀ ਸਾਡੇ 'ਚ ਜੁਦਾਈ ਹੋਊਗੀ, ਕਿਹਨੇ ਸੋਚਿਆ ਸੀ ਸਾਡੇ 'ਚ ਜੁਦਾਈ ਹੋਊਗੀ, ਵੱਖੋ ਵੱਖ ਅੱਜ ਸਾਡੀਆਂ ਮੰਜ਼ਿਲਾਂ ਨੇ ਹੋਣੀਆਂ। ਤਾਂ ਹੀ ਦੱਸ ਮੈਥੋਂ ਕਿੱਥੇ ਭੁੱਲ ਹੋਣੀਆਂ, ਮੈਨੂੰ ਮੇਰੇ ਸਕੂਲ ਦੀਆਂ ਯਾਦਾਂ ਨੇ ਆਉਣੀਆਂ। ਦੱਸ ਮੈਥੋਂ ਕਿੱਥੇ ਭੁੱਲ ਹੋਣੀਆਂ, ਮੈਨੂੰ ਮੇਰੇ ਸਕੂਲ ਦੀਆਂ ਯਾਦਾਂ ਨੇ ਆਉਣੀਆਂ।
ਜਿਸਨੇ ਪਾਲ ਕੇ ਦਿੱਤੀ ਧੀ, ਉਸਨੇ ਰੱਖਿਆ ਕੋਲੇ ਕੀ। ਜਿਸਨੇ ਪਾਲ ਕੇ ਦਿੱਤੀ ਧੀ, ਉਸਨੇ ਰੱਖਿਆ ਕੋਲੇ ਕੀ। ਮੰਗਦੇ ਮੁੰਡੇ ਵਾਲੇ ਦਾਜ, ਇਹੀ ਤਾਂ ਹੈ ਬੁਰਾ ਰਿਵਾਜ। ਮੰਗਦੇ ਮੁੰਡੇ ਵਾਲੇ ਦਾਜ, ਇਹੀ ਤਾਂ ਹੈ ਬੁਰਾ ਰਿਵਾਜ। T V, car, fridge, scooter, T V, car, fridge, scooter, sofa, bed, pressure cooker, ਇਹੀ ਸਾਰੇ ਦਾਜ ਦੇ ਰੰਗ ਕਰਦੇ ਮੁੰਡੇ ਵਾਲੇ ਮੰਗ। ਹੁੰਦੀ ਲਾਲਚ ਬੁਰੀ ਬਲਾ, ਫਿੱਕੇ ਪਾ ਦਿੰਦੀ ਸਭ ਚਾਅ। ਹੁੰਦੀ ਲਾਲਚ ਬੁਰੀ ਬਲਾ, ਫਿੱਕੇ ਪਾ ਦਿੰਦੀ ਸਭ ਚਾਅ। ਸਹੁਰੇ ਲਾਲਚੀ ਅਤੇ ਮਲੰਗ, ਮੰਗਣ ਦਾਜ ਤੇ ਕਰਦੇ ਤੰਗ। ਸਹੁਰੇ ਲਾਲਚੀ ਅਤੇ ਮਲੰਗ, ਮੰਗਣ ਦਾਜ ਤੇ ਕਰਦੇ ਤੰਗ। ਪਾ ਕੇ ਤੇਲ ਨੇ ਦਿੰਦੇ ਸਾੜ, ਦੇਵਣ ਬਲੀ ਦਾਜ ਦੀ ਚਾੜ। ਪਾ ਕੇ ਤੇਲ ਨੇ ਦਿੰਦੇ ਸਾੜ, ਦੇਵਣ ਬਲੀ ਦਾਜ ਦੀ ਚਾੜ। ਧੀਆਂ ਵਾਲੇ ਜ਼ੁਲਮ ਸਹਾਰਨ, ਧੀਆਂ ਵਾਲੇ ਜ਼ੁਲਮ ਸਹਾਰਨ, ਤਾਈਓ ਕੁੱਖਾਂ ਵਿੱਚ ਹੀ ਮਾਰਨ, ਤਾਈਓ ਕੁੱਖਾਂ ਵਿੱਚ ਹੀ ਮਾਰਨ। ਆਪਣੀ ਧੀ ਤਾਂ ਸਭ ਨੂੰ ਅੰਮ੍ਰਿਤ ਵਰਗੀ ਲੱਗਦੀ ਏ, ਆਪਣੀ ਧੀ ਤਾਂ ਸਭ ਨੂੰ ਅੰਮ੍ਰਿਤ ਵਰਗੀ ਲੱਗਦੀ ਏ। ਕਿਉਂ ਦੂਜੇ ਦੀ ਧੀ ਵੱਲ ਵੇਖ ਅੱਗ ਸੀਨੇ ਮਗਦੀ ਏ, ਕਿਉਂ ਦੂਜੇ ਦੀ ਧੀ ਵੱਲ ਵੇਖ ਅੱਗ ਸੀਨੇ ਮਗਦੀ ਏ।
ਅੱਜ ਕੱਲ੍ਹ ਵੇਖੋ ਕੀ ਕਿਸਮਤ ਏ ਕੁੜੀਆਂ ਦੀ, ਅੱਜ ਕੱਲ੍ਹ ਵੇਖੋ ਕੀ ਕਿਸਮਤ ਏ ਕੁੜੀਆਂ ਦੀ, ਜੰਮਦੀ ਨੂੰ ਮਾਪੇ ਮਾਰ ਦਿੰਦੇ, ਕਹਿੰਦੇ ਇਹ ਬਦਨਾਮੀ ਏ। ਜੰਮਦੀ ਨੂੰ ਮਾਪੇ ਮਾਰ ਦਿੰਦੇ, ਕਹਿੰਦੇ ਇਹ ਬਦਨਾਮੀ ਏ। ਜੇ ਸਹੁਰੇ ਘਰ ਵਿੱਚ ਜਾਂਦੀ, ਸਹੁਰੇ ਕਹਿੰਦੇ ਇਹ ਬੇਗਾਨੀ ਏ। ਜੇ ਸਹੁਰੇ ਘਰ ਵਿੱਚ ਜਾਂਦੀ, ਸਹੁਰੇ ਕਹਿੰਦੇ ਇਹ ਬੇਗਾਨੀ ਏ। ਮੈਂ ਕਹਿਣਾ ਚਾਹੁੰਦੀ ਮਾਪਿਆਂ ਨੂੰ, ਮੈਂ ਕਹਿਣਾ ਚਾਹੁੰਦੀ ਮਾਪਿਆਂ ਨੂੰ, ਇਹ ਧੀਆਂ ਕਿਹੜੀਆਂ ਮਾੜੀਆਂ ਨੇ, ਇਹ ਧੀਆਂ ਕਿਹੜੀਆਂ ਮਾੜੀਆਂ ਨੇ। ਇਹ ਦੇਸ਼ ਲਈ ਵੀ ਲੜਦੀਆਂ ਨੇ, ਤਾਂ ਵੀ ਬਲੀ ਦਾਜ ਦੀ ਚੜ੍ਹਦੀਆਂ ਨੇ। ਇਹ ਦੇਸ਼ ਲਈ ਲਈ ਵੀ ਲੜਦੀਆਂ ਨੇ, ਤਾਂ ਵੀ ਬਲੀ ਦਾਜ ਦੀ ਚੜ੍ਹਦੀਆਂ ਨੇ। ਪੜ੍ਹਾਈ ਵਿੱਚ ਵੀ ਅੱਵਲ ਆਉਂਦੀਆਂ ਨੇ, ਨਾਂ ਮਾਪਿਆਂ ਦਾ ਚਮਕਾਉਂਦੀਆਂ ਨੇ। ਪੜ੍ਹਾਈ ਵਿੱਚ ਵੀ ਅੱਵਲ ਆਉਂਦੀਆਂ ਨੇ, ਨਾਂ ਮਾਪਿਆਂ ਦਾ ਚਮਕਾਉਂਦੀਆਂ ਨੇ। ਤੁਹਾਡੀ ਧੀ ਨੂੰ ਕੁੱਖ ਵਿੱਚ ਮਰਵਾਉਣ ਦੀ, ਤੁਹਾਡੀ ਧੀ ਨੂੰ ਕੁੱਖ ਵਿੱਚ ਮਰਵਾਉਣ ਦੀ ਸੋਚ ਹੈ ਬਲੈਕ ਬੰਦਿਆ, ਸੋਚ ਹੈ ਬਲੈਕ ਬੰਦਿਆ। ਉਹਨਾਂ ਮਾਪਿਆਂ ਨੂੰ ਪੁੱਛੋ ਮੁੱਲ ਧੀਆਂ ਦੇ, ਉਹਨਾਂ ਮਾਪਿਆਂ ਨੂੰ ਪੁੱਛੋ ਮੁੱਲ ਧੀਆਂ ਦੇ, ਜਿਨ੍ਹਾਂ ਮਾਪਿਆਂ ਦੇ ਪੁੱਤ ਨੇ ਨਲਾਇਕ ਬੰਦਿਆ, ਜਿਨ੍ਹਾਂ ਮਾਪਿਆਂ ਦੇ ਪੁੱਤ ਨੇ ਨਲਾਇਕ ਬੰਦਿਆ, ਜਿਨ੍ਹਾਂ ਮਾਪਿਆਂ ਦੇ ਪੁੱਤ ਨੇ ਨਲਾਇਕ ਬੰਦਿਆ।
ਮੈਨੂੰ ਮਾਂ ਮੇਰੀ ਨੇ ਸੀ ਸਮਝਾਇਆ, ਮੈਨੂੰ ਮਾਂ ਮੇਰੀ ਨੇ ਸੀ ਸਮਝਾਇਆ, ਜ਼ਿੰਦਗੀ ਦਾ ਇਹੋ ਪਾਠ ਮੈਨੂੰ ਸੀ ਪੜ੍ਹਾਇਆ। ਚੰਗਿਆਂ ਘਰਾਂ ਦੀਆਂ ਕੁੜੀਆਂ ਉੱਚੀ ਹੱਸਦੀਆਂ ਨੀ, ਦਿਲ ਦੇ ਦਰਦਾਂ ਨੂੰ ਕਿਸੇ ਅੱਗੇ ਰੱਖਦੀਆਂ ਨੀ, ਘਰ ਦੀਆਂ ਕੰਧਾਂ ਕਦੇ ਟੱਪਦੀਆਂ ਨੀ, ਅੱਖਾਂ ਉੱਪਰ ਕਦੇ ਚੱਕਦੀਆਂ ਨੀ। ਵੱਡੀਆਂ ਸੁਪਨਿਆਂ ਦੀਆਂ ਉਡਾਰਾਂ ਨਾ ਭਰੀਂ ਤੂੰ, ਵੱਡਿਆਂ ਅੱਗੇ ਆਪਣੀ ਮਰਜ਼ੀ ਨਾ ਕਰੀਂ ਤੂੰ, ਵੱਡਿਆਂ ਅੱਗੇ ਆਪਣੀ ਮਰਜ਼ੀ ਨਾ ਕਰੀਂ ਤੂੰ। ਸੰਗ ਲਿਹਾਜ਼ 'ਚ ਹਰ ਵੇਲੇ ਰਹਿਣਾ ਸਿੱਖੀਂ। ਕੁੜੀਆਂ ਲਿਖਦੀਆਂ ਸੋਹਣੀਆਂ ਨਹੀਂ ਲੱਗਦੀਆਂ, ਤੂੰ ਕਦੇ ਵੀ ਇਹ ਪਿਆਰ ਮੁਹੱਬਤ ਦੀਆਂ ਸ਼ਾਇਰੀਆਂ ਨਾ ਲਿਖੀਂ, ਤੂੰ ਕਦੇ ਵੀ ਇਹ ਪਿਆਰ ਮੁਹੱਬਤ ਦੀਆਂ ਸ਼ਾਇਰੀਆਂ ਨਾ ਲਿਖੀਂ। ਹਾਂ, ਕਿਸੇ ਕੋਨੇ 'ਚ ਇਕੱਲੀ ਬਹਿ ਕੇ ਰੋਣਾ ਸਿੱਖ ਲਈਂ। ਕੁੜੀਆਂ ਮਾਪਿਆਂ ਦੀਆਂ ਅਹਿਸਾਨਮੰਦ ਹੁੰਦੀਆਂ ਨੇ, ਇਹ ਗੱਲ ਤੂੰ ਦਿਲ ਆਪਣੇ 'ਤੇ ਲਿਖ ਲਈ, ਇਹ ਗੱਲ ਤੂੰ ਦਿਲ ਆਪਣੇ 'ਤੇ ਲਿਖ ਲਈ। ਫਿਰ ਪਿਓ ਮੇਰੇ ਨੇ ਸੀ ਮੈਨੂੰ ਸਮਝਾਇਆ, ਜ਼ਿੰਦਗੀ ਤੋਂ ਇੱਕ ਵੱਖਰਾ ਪਾਠ ਮੈਨੂੰ ਸੀ ਪੜ੍ਹਾਇਆ। ਕਹਿੰਦਾ, ਪੁੱਤ, ਪੱਗ ਮੇਰੀ ਤੇ ਦਾਗ ਤੂੰ ਲਾਉਣ ਨਾ ਦੇਈਂ, ਕਿਸੇ ਅੱਗੇ ਮੈਨੂੰ ਸਿਰ ਝੁਕਾਉਣ ਨਾ ਦੇਈਂ। ਇਹ ਘਰ ਤਾਂ ਤੇਰਾ ਇੱਕ ਦਿਨ ਹੋ ਜਾਣਾ ਪਰਾਇਆ, ਚੇਤੇ ਰੱਖੀਂ ਮੇਰਾ ਸਾਰਾ ਕੁਝ ਸਮਝਾਇਆ, ਚੇਤੇ ਰੱਖੀਂ ਮੇਰਾ ਸਾਰਾ ਕੁਝ ਸਮਝਾਇਆ। ਸਹੁਰਿਆਂ ਤੋਂ ਚੁੱਪ ਰਹਿ ਕੇ ਤਾਨੇ ਮਿਹਣੇ ਸੁਣ ਲਈਂ, ਦਿਲ ਦੇ ਜ਼ਖਮਾਂ ਨੂੰ ਤੂੰ ਕੱਲੀ ਬਹਿ ਕੇ ਬੁਣ ਲਈਂ। ਦੇਖੀਂ ਪੁੱਤ, ਹੱਦਾਂ ਆਪਣੀਆਂ ਤੋਂ ਤੂੰ ਤਿੜਕ ਨਾ ਜਾਈਂ, ਮੈਥੋਂ ਐਵੇਂ ਤੂੰ ਗੱਲ ਗੱਲ ਤੇ ਕਦੇ ਝਿੜਕ ਨਾ ਖਾਈਂ। ਮੁੰਡਿਆਂ ਤੋਂ ਤੂੰ ਦੂਰੀ ਰੱਖੀਂ, ਜ਼ਿੰਦਗੀ ਆਪਣੀ ਨੂੰ ਤੂੰ ਬਸ ਹਨੇਰੇ ਨਾਲ ਪੂਰੀ ਰੱਖੀਂ।
ਫਿਰ ਮੈਂ ਆਪਣੇ ਆਪ ਤੋਂ ਸਵਾਲ ਸੀ ਕਰਦੀ, ਸੁਪਨੇ ਦੇਖਣ ਤੋਂ ਵੀ ਸੀ ਡਰਦੀ, ਸੁਪਨੇ ਦੇਖਣ ਤੋਂ ਵੀ ਸੀ ਡਰਦੀ। ਮਾਪਿਆਂ ਦਾ ਸਮਝਾਇਆ ਮੇਰਾ ਕਦੇ ਕਿਸੇ ਕੰਮ ਨਾ ਆਇਆ, ਮਾਪਿਆਂ ਦਾ ਸਮਝਾਇਆ ਮੇਰਾ ਕਦੇ ਕਿਸੇ ਕੰਮ ਨਾ ਆਇਆ। ਹਰ ਵਾਰ ਮੇਰੇ ਸੁਪਨਿਆਂ ਅੱਗੇ ਖਲੋਂਦਾ ਮੈਂ ਪਾਇਆ। ਫਿਰ ਇੱਕ ਦਿਨ ਧੀ ਆਪਣੀ ਨੂੰ ਮੈਂ ਗਲ ਲਾਇਆ, ਫਿਰ ਇੱਕ ਦਿਨ ਧੀ ਆਪਣੀ ਨੂੰ ਮੈਂ ਗਲ ਲਾਇਆ। ਦੁਨੀਆ ਤੋਂ ਵੱਖਰਾ ਇੱਕ ਪਾਠ ਸੀ ਪੜ੍ਹਾਇਆ। ਜ਼ਿੰਦਗੀ ਆਪਣੀ 'ਚ ਤੂੰ ਉੱਚੀਆਂ ਉਡਾਰਾਂ ਭਰੀਂ, ਜ਼ਿੰਦਗੀ ਆਪਣੀ 'ਚ ਤੂੰ ਉੱਚੀਆਂ ਉਡਾਰਾਂ ਭਰੀਂ, ਜ਼ਿੰਦਗੀ ਆਪਣੀ 'ਚ ਤੂੰ ਖੁਸ਼ੀਆਂ ਨਾਲ ਬਹਾਰਾਂ ਕਰੀਂ, ਜ਼ਿੰਦਗੀ ਆਪਣੀ 'ਚ ਤੂੰ ਖੁਸ਼ੀਆਂ ਨਾਲ ਬਹਾ ਬਹਾਰਾਂ ਕਰੀਂ। ਸੁਪਨੇ ਦੇਖਣ ਤੋਂ ਡਰੀਂ ਨਾ ਤੂੰ ਕਦੇ, ਸੁਪਨੇ ਦੇਖਣ ਤੋਂ ਡਰੀਂ ਨਾ ਕਦੇ ਤੂੰ, ਅੱਖ ਆਪਣੀ 'ਚ ਹੰਝੂ ਭਰੀਂ ਨਾ ਤੂੰ ਕਦੇ, ਅੱਖਾਂ ਆਪਣੀ 'ਚ ਹੰਝੂ ਭਰੀਂ ਨਾ ਤੂੰ ਕਦੇ। ਜ਼ਿੰਦਗੀ ਆਪਣੀ ਨੂੰ ਤੂੰ ਆਜ਼ਾਦੀ ਨਾਲ ਜੀਣੀ ਸਿੱਖੀਂ, ਜ਼ਿੰਦਗੀ ਆਪਣੀ ਨੂੰ ਤੂੰ ਆਜ਼ਾਦੀ ਨਾਲ ਜੀਣਾ ਸਿੱਖੀਂ। ਹਰ ਆਪਣੇ ਦਿਲ ਦੀ ਗੱਲ ਨੂੰ ਤੂੰ ਬੇਫਿਕਰੀ ਨਾਲ ਲਿਖੀਂ, ਹਰ ਆਪਣੇ ਦਿਲ ਦੀ ਗੱਲ ਨੂੰ ਤੂੰ ਬੇਫਿਕਰੀ ਨਾਲ ਲਿਖੀਂ। ਗਲਤ ਦੇ ਖਿਲਾਫ ਚੁੱਪ ਕਦੇ ਨਾ ਰਹੀਂ, ਗਲਤ ਦੇ ਖਿਲਾਫ ਚੁੱਪ ਕਦੇ ਨਾ ਰਹੀਂ। ਹਰ ਆਪਣੇ ਦਿਲ ਦੀ ਗੱਲ ਨੂੰ ਤੂੰ ਬੇਫਿਕਰੀ ਨਾਲ ਕਹੀਂ। ਸਹੁਰਿਆਂ ਤੋਂ ਤਾਨੇ ਮਿਹਣੇ ਨਾ ਤੂੰ ਸੁਣੀਂ, ਸਹੁਰਿਆਂ ਤੋਂ ਤਾਨੇ ਮਿਹਣੇ ਨਾ ਤੂੰ ਸੁਣੀਂ। ਗਲਤ ਤੂੰ ਆਪਣੇ ਦਿਲ ਦੇ ਜ਼ਖਮਾਂ ਨੂੰ ਕੱਲੀ ਬਹਿ ਕੇ ਨਾ ਬੁਣੀਂ, ਤੂੰ ਆਪਣੇ ਦਿਲ ਦੇ ਜ਼ਖਮਾਂ ਨੂੰ ਕੱਲੀ ਬਹਿ ਕੇ ਨਾ ਬੁਣੀਂ। ਤੂੰ ਆਪਣੀ ਜ਼ਿੰਦਗੀ ਨੂੰ ਆਜ਼ਾਦੀ ਨਾਲ ਜੀਣਾ ਸਿੱਖੀਂ, ਆਜ਼ਾਦੀ ਦਾ ਤੂੰ ਵੀ ਘੁੱਟ ਪੀਣਾ ਸਿੱਖੀਂ, ਆਜ਼ਾਦੀ ਦਾ ਤੂੰ ਵੀ ਘੁੱਟ ਪੀਣਾ ਸਿੱਖੀਂ। ਬੇਫਿਕਰੀ ਨਾਲ, ਬੇਫਿਕਰੀ ਨਾਲ ਤੂੰ ਆਪਣੀ ਹਰ ਰੀਝ ਪੁਗਾਈਂ, ਬੇਫਿਕਰੀ ਨਾਲ ਤੂੰ ਆਪਣੀ ਹਰ ਰੀਝ ਪੁਗਾਈਂ। ਹਾਸੇ ਆਪਣਿਆਂ ਨੂੰ ਨਾ ਤੂੰ ਕਦੇ ਦਬਾਈਂ, ਹਾਸੇ ਆਪਣਿਆਂ ਨੂੰ ਨਾ ਤੂੰ ਕਦੇ ਦਬਾਈਂ, ਹਾਸੇ ਆਪਣਿਆਂ ਨੂੰ ਨਾ ਤੂੰ ਕਦੇ ਦਬਾਈਂ। ਧੰਨਵਾਦ।
ਭਗਤ ਸਿੰਘ ਨੇ ਆਜ਼ਾਦੀ ਲਈ ਸੀ, ਖੂਬ ਖੂਨ ਵਹਾਇਆ। ਭਗਤ ਸਿੰਘ ਨੇ ਆਜ਼ਾਦੀ ਲਈ ਸੀ, ਖੂਬ ਖੂਨ ਵਹਾਇਆ। ਤੇਈ ਸਾਲਾਂ ਦੀ ਉਮਰ ਵਿੱਚ ਸੀ ਸ਼ਹੀਦ ਆਜ਼ਮ ਕਹਿਲਾਇਆ। ਭਗਤ ਸਿੰਘ ਨੇ ਆਜ਼ਾਦੀ ਲਈ ਸੀ, ਖੂਬ ਖੂਨ ਵਹਾਇਆ। ਤੇਈ ਸਾਲਾਂ ਦੀ ਉਮਰ ਵਿੱਚ ਸੀ ਸ਼ਹੀਦ ਆਜ਼ਮ ਕਹਿਲਾਇਆ। ਰਾਜਗੁਰੂ ਤੇ ਸੁਖਦੇਵ ਵੀ, ਰਾਜਗੁਰੂ ਤੇ ਸੁਖਦੇਵ ਵੀ ਨਾਲ ਚੜ੍ਹੇ ਫਾਂਸੀ ਸੀ। ਕਦੇ ਵੀ ਮਨਜ਼ੂਰ ਨਹੀਂ ਵਤਨ ਦੀ ਗੁਲਾਮੀ ਸੀ। ਰਾਜਗੁਰੂ ਤੇ ਸੁਖਦੇਵ ਵੀ ਨਾਲ ਚੜ੍ਹੇ ਫਾਂਸੀ ਸੀ। ਕਦੇ ਵੀ ਮਨਜ਼ੂਰ ਨਹੀਂ ਵਤਨ ਦੀ ਗੁਲਾਮੀ ਸੀ। ਕਾਲੀਆਂ ਪੁਸ਼ਾਕਾਂ ਪਾਈ ਤਿੰਨਾਂ ਦੀ ਸੀ ਜੰਝ ਤੁਰੀ। ਕਾਲੀਆਂ ਪੁਸ਼ਾਕਾਂ ਪਾਈ ਤਿੰਨਾਂ ਦੀ ਸੀ ਜੰਝ ਤੁਰੀ। ਦੇਸ਼ ਨੂੰ ਆਜ਼ਾਦ ਕਰਾਉਣ ਦੀ ਭਰੀ ਜੋ ਹਾਮੀ ਸੀ। ਦੇਸ਼ ਨੂੰ ਆਜ਼ਾਦ ਕਰਾਉਣ ਦੀ ਭਰੀ ਜੋ ਹਾਮੀ ਸੀ।
ਫਿਰ ਊਧਮ ਸਿੰਘ ਨੇ ਲਿਆ ਬਦਲਾ, ਊਧਮ ਸਿੰਘ ਨੇ ਲਿਆ ਬਦਲਾ, ਜ਼ੁਲਮ ਦੀ ਗਵਾਹ ਮਿੱਟੀ ਨੂੰ ਮੱਥੇ ਲਾ ਕੇ। ਊਧਮ ਸਿੰਘ ਨੇ ਲਿਆ ਬਦਲਾ, ਜ਼ੁਲਮ ਦੀ ਗਵਾਹ ਮਿੱਟੀ ਨੂੰ ਮੱਥੇ ਲਾ ਕੇ। ਜਨਰਲ ਡਾਇਰ ਨੂੰ ਮਾਰ ਕੇ ਕੀਤੀ ਕਸਮ ਪੂਰੀ, ਲਲਕਾਰ ਕੇ ਹੱਥੀਂ ਹੱਥਕੜੀਆਂ ਪਵਾ ਕੇ। ਜਨਰਲ ਡਾਇਰ ਨੂੰ ਮਾਰ ਕੇ ਕੀਤੀ ਕਸਮ ਪੂਰੀ, ਲਲਕਾਰ ਕੇ ਹੱਥੀਂ ਹੱਥਕੜੀਆਂ ਪਵਾ ਕੇ। ਫਿਰ ਸਰਾਭੇ ਨੇ ਅਮਰੀਕਾ ਵਿੱਚ ਗਦਰ ਸੀ ਚਲਾਇਆ, ਸਰਾਭੇ ਨੇ ਅਮਰੀਕਾ ਵਿੱਚ ਗਦਰ ਸੀ ਚਲਾਇਆ, ਸਾਹ ਸੁੱਕੇ ਸਾਰੇ ਫਿਰੰਗੀਆਂ ਦੇ, ਅੰਗਰੇਜ਼ਾਂ ਨੂੰ ਸੀ ਥਰ ਥਰ ਕੰਬਾਇਆ। ਜਦ ਸਰਾਭੇ ਨੇ ਅਮਰੀਕਾ ਵਿੱਚ ਗਦਰ ਸੀ ਚਲਾਇਆ, ਸਾਹ ਸੁੱਕੇ ਸਾਰੇ ਫਿਰੰਗੀਆਂ ਦੇ, ਅੰਗਰੇਜ਼ਾਂ ਨੂੰ ਸੀ ਥਰ ਥਰ ਕੰਬਾਇਆ। ਲੱਖ ਵਾਰ ਪ੍ਰਣਾਮ ਕਰਾਂ ਕਰਤਾਰ ਸਿੰਘਾ, ਤੇਰੀ ਇਹ ਸ਼ਹਾਦਤ ਨੇ ਪੰਜਾਬ ਦਾ ਮਾਣ ਵਧਾਇਆ, ਪੰਜਾਬ ਦਾ ਮਾਣ ਵਧਾਇਆ। ਸਾਈਮਨ ਗੋ ਬੈਕ ਦੇ ਸੀ ਜਿਹਨੇ ਨਾਰੇ ਲਾਏ, ਸਾਈਮਨ ਗੋ ਬੈਕ ਦੇ ਸੀ ਜਿਹਨੇ ਨਾਰੇ ਲਾਏ, ਉਹ ਸੀ ਪੰਜਾਬ ਕੇਸਰੀ ਲਾਲਾ ਲਾਜਪਤ ਰਾਏ। ਸਾਈਮਨ ਗੋ ਬੈਕ ਦੇ ਸੀ ਜਿਹਨੇ ਨਾਰੇ ਲਾਏ, ਉਹ ਸੀ ਪੰਜਾਬ ਕੇਸਰੀ ਲਾਲਾ ਲਾਜਪਤ ਰਾਏ। ਅਮਰ ਰਹਿਣਗੇ ਸਦਾ ਸਾਡੇ ਵਿਚਕਾਰ, ਅਮਰ ਰਹਿਣਗੇ ਸਦਾ ਸਾਡੇ ਵਿਚਕਾਰ, ਜੋ ਕਹਿੰਦੇ ਸ਼ਹੀਦ ਹੋਏ, ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ। ਆਓ ਪੰਜਾਬ ਲਈ ਦਿੱਤੀਆਂ ਸ਼ਹਾਦਤਾਂ ਦਾ ਮਾਣ ਵਧਾਈਏ, ਆਓ ਪੰਜਾਬ ਲਈ ਦਿੱਤੀਆਂ ਸ਼ਹਾਦਤਾਂ ਦਾ ਮਾਣ ਵਧਾਈਏ। ਪੰਜਾਬ ਅਤੇ ਪੰਜਾਬੀ ਨੂੰ ਕਦੇ ਨਾ ਮਨੋਂ ਭੁਲਾਈਏ, ਪੰਜਾਬ ਅਤੇ ਪੰਜਾਬੀ ਨੂੰ ਕਦੇ ਨਾ ਮਨੋਂ ਭੁਲਾਈਏ। ਧੰਨਵਾਦ।
ਵੱਡੇ ਭਰਾਵਾਂ ਦਾ ਹੋਣਾ ਕਿਸੇ ਨਿਆਮਤ ਤੋਂ ਘੱਟ ਨਹੀਂ ਹੁੰਦਾ। ਵੱਡੇ ਭਰਾਵਾਂ ਦਾ ਹੋਣਾ ਕਿਸੇ ਨਿਆਮਤ ਤੋਂ ਘੱਟ ਨਹੀਂ ਹੁੰਦਾ। ਜਿਸ ਨਾਲ ਖੜ੍ਹਾ ਹੋਵੇ ਵੱਡਾ ਭਰਾ, ਉਹਨੂੰ ਕਿਸੇ ਦਾ ਡਰ ਨਹੀਂ ਹੁੰਦਾ। ਛੋਟੇ ਹੁੰਦਿਆਂ ਦੀ ਯਾਦਾਂ ਚੇਤੇ ਕਰਕੇ ਮੇਰਾ ਅੱਜ ਵੀ ਮਨ ਭਰ ਆਉਂਦਾ ਹੈ। ਜੇ ਕੋਈ ਬਚਪਨ ਦੀ ਗੱਲ ਕਰਦਾ ਹੈ ਤਾਂ ਸਭ ਤੋਂ ਪਹਿਲਾਂ ਵੀਰਾ ਹੀ ਚੇਤੇ ਆਉਂਦਾ ਹੈ। ਮੈਨੂੰ ਆਪਣੀਆਂ ਗੱਲਾਂ 'ਚ ਫਸਾ ਕੇ ਉਹ ਆਪਣੀ ਹਰ ਗੱਲ ਮਨਵਾਉਂਦਾ ਏ। ਤੂੰ ਰੋਇਆ ਨਾ ਕਰ ਭੈਣੇ, ਉਹ ਬਸ ਮੈਨੂੰ ਇਹੀ ਸਮਝਾਉਂਦਾ ਏ। ਦੂਰ ਹੋਵੇ ਜਿੰਨਾ ਮਰਜ਼ੀ, ਮੈਨੂੰ ਓਨਾ ਹੀ ਨੇੜੇ ਜਾਪਦਾ ਏ। ਦੂਰ ਹੋਵੇ ਜਿੰਨਾ ਮਰਜ਼ੀ, ਮੈਨੂੰ ਓਨਾ ਹੀ ਨੇੜੇ ਜਾਪਦਾ ਏ। ਭਰਾ ਹੀ ਤਾਂ ਹੈ ਜੋ ਐਨੀ ਦੂਰ ਹੋ ਕੇ ਵੀ ਮੇਰਾ ਖਿਆਲ ਰੱਖਦਾ ਏ। ਕੌਣ ਕਹਿੰਦਾ ਏ ਕਿ ਲੜਾਈ ਸਿਰਫ ਬਚਪਨ 'ਚ ਹੁੰਦੀ ਏ? ਕੌਣ ਕਹਿੰਦਾ ਏ ਕਿ ਲੜਾਈ ਸਿਰਫ ਬਚਪਨ 'ਚ ਹੁੰਦੀ ਏ? ਉਹ ਇੰਨਾ ਵੱਡਾ ਹੋ ਗਿਆ, ਅੱਜ ਵੀ ਮੇਰੇ ਨਾਲ ਉਵੇਂ ਹੀ ਲੜਦਾ ਏ। ਉਹ ਜਾਨ ਮੇਰੇ ਤੋਂ ਹਰਦਾ ਆ, ਹਰ ਰੀਝ ਵੀ ਪੂਰੀ ਕਰਦਾ ਆ। ਉਹ ਆਪ ਦੁਖੀ ਤਾਂ ਰਹਿ ਲੈਂਦਾ, ਪਰ ਮੈਨੂੰ ਦੁਖੀ ਨਾ ਜਰਦਾ ਆ। ਕਹਿੰਦਾ ਮੈਨੂੰ ਤੂੰ ਫਿਕਰ ਨਾ ਕਰੀਂ, ਉਹ ਹੱਦੋਂ ਵੱਧ ਕੇ ਮੇਰਾ ਕਰਦਾ ਆ। ਮੈਂ ਕਿਤੇ ਗਲਤ ਰਾਹੇ ਨਾ ਪੈ ਜਾਵਾਂ, ਉਹ ਇਸੇ ਗੱਲੋਂ ਡਰਦਾ ਆ।
ਜੇ ਲੜਾਈ ਹੋ ਜਾਵੇ ਭਾਵੇਂ ਚਾਰ ਦਿਨ ਮੇਰੀ ਉਹਦੇ ਨਾਲ ਬਣਦੀ ਨਹੀਂ, ਜੇ ਲੜਾਈ ਹੋ ਜਾਵੇ ਭਾਵੇਂ ਚਾਰ ਦਿਨ ਮੇਰੀ ਉਹਦੇ ਨਾਲ ਬਣਦੀ ਨਹੀਂ, ਪਰ ਉਸ ਤੋਂ ਇਲਾਵਾ ਮੇਰੀ ਕਿਸੇ ਹੋਰ ਅੱਗੇ ਚੱਲਦੀ ਵੀ ਨਹੀਂ। ਮਾਪਿਆਂ ਦੀ ਅੱਖ ਦਾ ਤਾਰਾ ਏ ਉਹ, ਮੇਰੇ ਲਈ ਸਭ ਤੋਂ ਪਿਆਰਾ ਏ ਉਹ। ਜਿੱਥੇ ਮੇਰੇ ਨਾਲ ਕੋਈ ਨਹੀਂ, ਉੱਥੇ ਮੇਰਾ ਸਹਾਰਾ ਏ ਉਹ। ਮੈਨੂੰ ਖੁਸ਼ ਕਰਨ ਲਈ ਕਦੇ ਬਣਦਾ ਏ ਦੋਸਤ ਉਹ, ਮੈਨੂੰ ਸਹੀ ਗਲਤ ਸਮਝਾਉਣ ਲਈ ਬਣ ਵੀ ਜਾਂਦਾ ਏ ਪਿਓ ਉਹ। ਮੈਂ ਅੱਜ ਵੀ ਆਪਣੇ ਬਹੁਤੇ ਕੰਮ ਉਸੇ ਤੋਂ ਕਰਵਾਉਂਦੀ ਹਾਂ। ਇੱਕ ਉਹਦਾ ਜਨਮ ਦਿਨ ਹੀ ਤਾਂ ਹੈ ਜਿਸ ਦਿਨ ਮੈਂ ਉਸਨੂੰ ਘੱਟ ਸਤਾਉਂਦੀ ਹਾਂ। ਉਹ ਖੁਦ ਜਿੰਨਾ ਮਰਜ਼ੀ ਦੁਖੀ ਹੋਵੇ, ਉਹ ਬਤਾਉਂਦਾ ਨਹੀਂ ਏ। ਭਰਾ ਆਪਣਾ ਪਿਆਰ ਕਦੇ ਵੀ ਜਤਾਉਂਦਾ ਨਹੀਂ ਏ। ਕਿਤੇ ਮੇਰੇ ਤੋਂ ਵੱਧ ਉਸ ਨੂੰ ਕੋਈ ਟੋਫੀ ਚੋਕਲੇਟ ਨਾ ਮਿਲ ਜਾਵੇ, ਮੈਨੂੰ ਇਸੇ ਗੱਲ ਦਾ ਫਿਕਰ ਰਹਿੰਦਾ ਸੀ। ਕਿਤੇ ਮੇਰੇ ਤੋਂ ਵੱਧ ਉਸ ਨੂੰ ਕੋਈ ਟੋਫੀ ਚੋਕਲੇਟ ਨਾ ਮਿਲ ਜਾਵੇ, ਮੈਨੂੰ ਇਸੇ ਗੱਲ ਦਾ ਫਿਕਰ ਰਹਿੰਦਾ ਸੀ। ਪਰ ਇੱਕ ਉਹ ਸੀ ਜਿਸ ਤੋਂ ਇੱਕ ਚੀਜ਼ ਮੰਗਦੀ ਤੇ ਉਹ ਦੋ ਲੈ ਦਿੰਦਾ ਸੀ। ਬਚਪਨ ਤੋਂ ਲੈ ਕੇ ਅੱਜ ਤੱਕ ਉਹੀ ਮੇਰੇ ਨਾਲ ਰਿਹਾ ਹੈ। ਤਾਂ ਬਹੁਤ ਲੋਕ ਸੀ, ਪਰ ਉਹ ਸਭ ਤੋਂ ਖਾਸ ਰਿਹਾ। ਮੇਰੇ ਵੀਰ ਨੇ ਮੇਰੀ ਰੱਖਿਆ ਨਹੀਂ ਕੀਤੀ, ਮੈਨੂੰ ਖੁਦ ਹੀ ਰੱਖਿਆ ਕਰਨੀ ਸਿਖਾਈ। ਮੈਂ ਤਾਂ ਨਹੀਂ ਨਿਭਾ ਸਕੀ, ਪਰ ਉਸਨੇ ਆਪਣੀ ਜ਼ਿੰਮੇਵਾਰੀ ਚੰਗੀ ਤਰ੍ਹਾਂ ਨਿਭਾਈ। ਹੈ ਨਹੀਂ ਕੋਈ ਰਿਸ਼ਤਾ ਭੈਣ ਭਰਾਵਾਂ ਵਰਗਾ, ਲੱਭ ਲਓ ਭਾਵੇਂ ਲੱਖਾਂ ਚੋਂ। ਹੈ ਨਹੀਂ ਕੋਈ ਰਿਸ਼ਤਾ ਭੈਣ ਭਰਾਵਾਂ ਵਰਗਾ, ਲੱਭ ਲਓ ਭਾਵੇਂ ਲੱਖਾਂ ਚੋਂ। ਬਾਕੀ ਤਾਂ ਸਭ ਮਨਜ਼ੂਰ ਆ, ਬਸ ਇਹ ਦੂਰ ਨਾ ਹੋਵਣ ਅੱਖਾਂ ਤੋਂ। ਉਹ ਭਰਾ ਜਿਸਨੇ ਮੈਨੂੰ ਕਿਸੇ ਚੀਜ਼ ਲਈ ਮਨਾ ਨਹੀਂ ਕੀਤਾ, ਉਹ ਭਰਾ ਜਿਸਨੇ ਮੈਨੂੰ ਕਿਸੇ ਚੀਜ਼ ਲਈ ਮਨਾ ਨਹੀਂ ਕੀਤਾ, ਲੱਖ ਲੱਖ ਸ਼ੁਕਰ ਏ ਪਰਮਾਤਮਾ ਦਾ ਜਿਸਨੇ ਮੈਨੂੰ ਵੱਡਾ ਵੀਰ ਦਿੱਤਾ। ਲੱਖ ਲੱਖ ਸ਼ੁਕਰ ਏ ਪਰਮਾਤਮਾ ਦਾ ਜਿਸਨੇ ਮੈਨੂੰ ਵੱਡਾ ਵੀਰ ਦਿੱਤਾ। ਧੰਨਵਾਦ।
ਉਹ ਅੱਖ ਜੋ ਹਰ ਕੁੜੀ ਨੂੰ ਵੇਖਦੀ ਹੈ, ਉਹ ਅੱਖ ਜੋ ਧੀ ਦੇ ਜਜ਼ਬਾਤਾਂ ਨੂੰ ਸੇਕਦੀ ਹੈ, ਉਹ ਧੀ ਜੋ ਵਾਕਿਫ ਦੁਨੀਆਦਾਰੀ ਤੋਂ, ਬੜੀ ਅਸੀਸਾਂ ਲੈ ਉੱਠੀ ਧੀ ਮਾਂ ਪਿਆਰੀ ਤੋਂ, ਬੜੀ ਅਸੀਸਾਂ ਲੈ ਉੱਠੀ ਧੀ ਮਾਂ ਪਿਆਰੀ ਤੋਂ। ਉਹ ਬੋਚ ਬੋਚ ਕੇ ਪੈਰ ਧਰਦੀ, ਕਿਤੇ ਗਲਤ ਰਾਹ 'ਤੇ ਪੈ ਨਾ ਜਾਵੇ। ਉਹ ਬੋਚ ਬੋਚ ਕੇ ਪੈਰ ਧਰਦੀ, ਕਿਤੇ ਗਲਤ ਰਾਹ 'ਤੇ ਪੈ ਨਾ ਜਾਵੇ। ਕਰਕੇ ਕੋਈ ਕੰਮ ਮਾੜਾ ਬਾਪੂ ਦੀ ਇੱਜ਼ਤ ਲੈ ਨਾ ਜਾਵੇ, ਕਰਕੇ ਕੋਈ ਕੰਮ ਮਾੜਾ ਬਾਪੂ ਦੀ ਇੱਜ਼ਤ ਲੈ ਨਾ ਜਾਵੇ। ਉਹ ਸੂਰਜ ਵਾਂਗੂ ਤਪਣਾ ਚਾਹੇ, ਚੰਨ ਨੂੰ ਕਈ ਵਾਰ ਦੱਸਦੀ ਹੈ। ਉਹ ਐਵੇਂ ਕਿਸੇ ਦੀ ਹੋ ਨਹੀਂ ਸਕਦੀ, ਆਪਣੇ ਵੀਰ ਦੇ ਦਿਲ ਵਿੱਚ ਵੱਸਦੀ ਹੈ। ਉਹ ਐਵੇਂ ਕਿਸੇ ਦੀ ਹੋ ਨਹੀਂ ਸਕਦੀ, ਆਪਣੇ ਵੀਰ ਦੇ ਦਿਲ ਵਿੱਚ ਵੱਸਦੀ ਹੈ। ਕਦੇ ਨਿੱਕੀ, ਕਦੇ ਲਾਡੋ, ਕਦੇ ਰਾਣੀ ਕਹਿ ਮੈਨੂੰ ਬੁਲਾਉਂਦਾ ਆ। ਮੇਰਾ ਵੀਰ ਰੱਬ ਤੋਂ ਵੀ ਵੱਧ ਮੈਨੂੰ ਚਾਹੁੰਦਾ ਆ। ਧੀਏ ਤੂੰ ਇੱਜ਼ਤ ਮੇਰੀ, ਮਾਣ ਮੇਰਾ, ਇਮਾਨ ਮੇਰਾ, ਬਾਪੂ ਇਹ ਸਮਝਾਉਂਦਾ ਆ। ਬੜੇ ਖਾਸ ਹੁੰਦੇ ਉਹ ਪਿਓ ਵੀ, ਜਿਨ੍ਹਾਂ ਦੇ ਨਾਮ ਅੱਗੇ ਉਹਨਾਂ ਦੀ ਧੀ ਦਾ ਨਾਮ ਆਉਂਦਾ ਹੈ। ਬੜੇ ਖਾਸ ਹੁੰਦੇ ਉਹ ਪਿਓ ਵੀ, ਜਿਨ੍ਹਾਂ ਦੇ ਨਾਮ ਅੱਗੇ ਉਹਨਾਂ ਦੀ ਧੀ ਦਾ ਨਾਮ ਆਉਂਦਾ ਹੈ।
ਸਿਰ ਨੀਵਾਂ ਕਰ ਮੈਨੂੰ ਪਵੇ ਤੁਰਨਾ, ਐਸਾ ਕਿਆ ਕੰਮ ਗਲਤ ਕੀਤਾ ਹੈ। ਸਿਰ ਨੀਵਾਂ ਕਰ ਮੈਨੂੰ ਪਵੇ ਤੁਰਨਾ, ਐਸਾ ਕਿਆ ਕੰਮ ਗਲਤ ਕੀਤਾ ਆ। ਚੁੱਪਚਾਪ ਸਭ ਕੁਝ ਸਹਿ ਜਾਂਦੀਆਂ, ਖੋਰੇ ਧੀਆਂ ਨੇ ਕਿੱਥੋਂ ਦਾ ਪਾਣੀ ਪੀਤਾ ਆ। ਚੁੱਪਚਾਪ ਸਭ ਕੁਝ ਸਹਿ ਜਾਂਦੀਆਂ, ਖੋਰੇ ਧੀਆਂ ਨੇ ਕਿੱਥੋਂ ਦਾ ਪਾਣੀ ਪੀਤਾ ਆ। ਜਿਹੜਾ ਬਿਨਾਂ ਮਹਿਲਾਂ ਤੋਂ ਰਾਜ ਕਰਾਵੇ, ਉਹ ਰਾਜਾ ਬਾਪ ਹੁੰਦਾ ਆ। ਜਿਹੜਾ ਬਿਨਾਂ ਮਹਿਲਾਂ ਤੋਂ ਰਾਜ ਕਰਾਵੇ, ਉਹ ਰਾਜਾ ਬਾਪ ਹੁੰਦਾ ਆ। ਤੇ ਉਸ ਰੱਬ ਸਮਾਨ ਬਾਪ ਦੀ ਪੱਗ ਪੈਰਾਂ 'ਚ ਰੋਲਣਾ ਤਾਂ ਧੀਏ ਪਾਪ ਹੁੰਦਾ ਆ। ਮੈਂ ਕਈ ਹੀਰਾਂ ਦਾ ਹੁੰਦਾ ਅੰਤ ਵੇਖਿਆ, ਮੈਂ ਕਈ ਹੀਰਾਂ ਦਾ ਹੁੰਦਾ ਅੰਤ ਵੇਖਿਆ, ਹਾਲ ਮਾੜਾ ਬੇਅੰਤ ਵੇਖਿਆ। ਤੂੰ ਬਣ ਕੇ ਕਲਪਨਾ ਆਜ਼ਾਦ ਹੋ ਜਾ, ਤੂੰ ਬਣ ਕੇ ਕਲਪਨਾ ਆਜ਼ਾਦ ਹੋ ਜਾ। ਮੈਂ ਕਈ ਧੀਆਂ ਤੇ ਲੱਗਿਆ ਪਾਬੰਦ ਵੇਖਿਆ, ਮੈਂ ਕਈ ਧੀਆਂ ਤੇ ਲੱਗਿਆ ਪਾਬੰਦ ਵੇਖਿਆ। ਕੋਈ ਆਇਆ ਕੋਈ ਗਿਆ, ਕੋਈ ਆਇਆ ਕੋਈ ਗਿਆ, ਜ਼ਿੰਦਗੀ ਚੋਂ ਗੈਰ ਜੇ, ਤੂੰ ਉਹਦੇ ਪਿੱਛੇ ਰੋਈ ਨਾ। ਤੂੰ ਪੈਰਾਂ ਆਪਣਿਆਂ ਤੇ ਖੜੀ ਹੋਈ, ਮੁਹਤਾਜ ਕਿਸੇ ਦੀ ਹੋਈ ਨਾ। ਚੜ੍ਹਦੇ ਸੂਰਜ ਤੋਂ ਦਿਨ ਸ਼ੁਰੂ ਹੋਇਆ, ਚੜ੍ਹਦੇ ਸੂਰਜ ਤੋਂ ਦਿਨ ਸ਼ੁਰੂ ਹੋਇਆ, ਤੂੰ ਵੀ ਹਾਲ ਪੁੱਛ ਲਿਆ ਕਰ ਢਲਦੀ ਸ਼ਾਮ ਨੂੰ। ਲਾ ਕੇ ਉਡਾਰੀ ਅੰਬਰਾਂ ਦੀ, ਉੱਚਾ ਲਾ ਦੇ ਨਾਮ ਨੂੰ।